ਕੈਨੇਡਾ ਨੂੰ ਲੋਕ ਛੱਡ ਛੱਡ ਕੇ ਕੋਈ ਆਸਟ੍ਰੇਲੀਆ ਮੂਵ ਹੋਈ ਜਾਂਦਾ ਇੱਥੋਂ, ਕੋਈ ਅਮਰੀਕਾ ਤੁਰਿਆ ਜਾਂਦਾ, ਕੋਈ ਕਹਿੰਦਾ ਚਲੋ ਦੁਬਈ ਚਲੇ ਜਾਂਦੇ ਆ ਭੁੱਖੇ ਮਰਨ ਨਾਲੋਂ ਤਾਂ, ਕੋਈ ਮਨੀਲਾ ਤੁਰਿਆ ਜਾਂਦਾ। ਇਸ ਟਾਈਮ ਬਾਈ ਜੀ ਕੈਨੇਡਾ ਦੇ ਹਾਲਾਤ ਜਿਹੜੇ ਬਹੁਤ ਨਾਜ਼ੁਕ ਆ, ਕੰਮਕਾਰ ਮਿਲਦੇ ਨਹੀਂ, ਮਹਿੰਗਾਈ ਬਾਹਲੀ ਹੋਈ ਪਈ ਆ, ਖਰਚੇ ਜ਼ਿਆਦਾ, ਬਹੁਤ ਹਾਲਾਤ ਬਾਈ ਜੀ ਮਾੜੇ ਆ। ਜਿਹੜੇ ਵੀਰ ਹੁਣ ਤਿਆਰੀ ਖਿੱਚੀ ਬੈਠੇ ਆ, ਜਿਨ੍ਹਾਂ ਦੇ ਵੀਜ਼ੇ ਆਏ ਪਏ ਆ ਕੈਨੇਡਾ ਦੇ ਵੀ ਹਾਂ ਸ਼ਾਪਿੰਗਾਂ ਕਰੀ ਜਾਂਦੇ ਆ, ਅਸੀਂ ਚਲੇ ਜਾਣਾ, ਬਾਈ ਜੀ ਉਹ ਬਾਹਲੀ ਨਾ ਖੁਸ਼ੀ ਮਨਾਉਣ, ਕਿਉਂਕਿ ਇਸ ਟਾਈਮ ਬਾਈ ਜੀ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਸਿਰਫ ਇੰਨਾ ਜ਼ਰੂਰ ਹੋ ਜਾਂਦਾ, ਪਿੰਡ 'ਚ ਲੋਗੋ ਲੱਗ ਜਾਂਦਾ ਵੀ ਫਲਾਨੇ ਦਾ ਫਲਾਨਾ ਮੁੰਡਾ ਕੈਨੇਡਾ 'ਚ ਗਿਆ, ਸਿਰਫ ਇੱਕ ਤੁਹਾਡੇ ਪਾਸਪੋਰਟ 'ਤੇ ਸਟੈਂਪ ਲੱਗ ਜਾਂਦੀ ਆ। ਪਰ ਇਸ ਟਾਈਮ ਬਾਈ ਜੀ ਕੈਨੇਡਾ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਜਿਹੜੇ ਵੀਰ ਕਮੈਂਟ ਕਰਦੇ ਹੁੰਦੇ ਆ ਕਿ ਹਾਂ ਯਾਰ ਜਿਹੜੇ ਮਤਲਬ ਨਹੀਂ ਤੂੰ ਐਵੇਂ ਮਾਰੀ ਜਾਂਦਾ, ਕੈਨੇਡਾ ਬਹੁਤ ਸੈੱਟ ਆ ਪੁਰਾਣੇ, ਉਹ ਬਾਈ ਜੀ ਪੁਰਾਣੇ ਬੰਦੇ ਆ ਜਿਹੜੇ ਪੁਰਾਣੇ ਅੱਜ ਤੋਂ ਆਏ ਆ ਨਾ 15 15 20 20 ਸਾਲ, 25 25 ਸਾਲ, ਬਾਈ ਉਦੋਂ ਪੈਸੇ ਬਣਦੇ ਸੀ ਨੋ ਡਾਊਟ। ਉਹਨਾਂ ਸਮਿਆਂ ਦੇ ਵਿੱਚ ਲੋਕ ਵੀ ਬਹੁਤ ਘੱਟ ਸੀ, ਪੇ ਰੇਟ ਵੀ ਚੰਗਾ ਮਿਲਦਾ ਸੀਗਾ, ਹਰੇਕ ਥਾਂ ਜੌਬਾਂ ਸੀਗੀਆਂ। ਉਹਨਾਂ ਸਮਿਆਂ ਦੇ ਵਿੱਚ ਜਿਹੜਾ 5-7 ਸਾਲ ਹੀ ਕੰਮ ਕਰ ਜਾਂਦਾ ਸੀ ਕੈਨੇਡਾ ਦੇ ਵਿੱਚ, ਉਹ ਬਈ ਸੈੱਟ ਹੋ ਜਾਂਦਾ ਸੀ, ਪੈਰ ਜੇ ਲੱਗ ਜਾਂਦੇ ਸੀ, ਜਿਹੜਾ ਆਪਦੇ ਘਰ ਘੁਰ ਦੇ ਨੇੜੇ ਪਹੁੰਚ ਜਾਂਦਾ ਸੀਗਾ। ਪਰ ਅੱਜ ਦੇ ਸਮੇਂ 'ਚ ਬਈ ਬਹੁਤ ਹਾਲਾਤ ਮਾੜੇ ਆ, ਹਨਾ। ਬੰਦਾ ਅੱਜ ਵੀ ਸੈੱਟ ਹੋ ਜਾਊਗਾ, ਪਰ ਹੋਊ ਬਈ ਘੱਟੋ ਘੱਟ ਓਨਾ ਸੈੱਟ ਜਿਹੜਾ 5 ਸਾਲਾਂ 'ਚ ਬੰਦਾ ਉਹਨਾਂ ਅੱਜ ਤੋਂ 20-25 ਸਾਲਾਂ 'ਚ ਪਹਿਲਾਂ ਹੋ ਜਾਂਦਾ ਸੀ, ਉਹ ਮੇਰੇ ਹਿਸਾਬ 'ਚ 15-20 ਸਾਲਾਂ ਦੇ ਵਿੱਚ ਉੱਥੇ ਜਾਊਗਾ। ਕਿਉਂਕਿ ਬਾਈ ਜੀ ਹਫ਼ਤੇ ਵਿੱਚ ਕੋਈ ਤਾਂ ਇੱਕ ਦਿਨ ਕੰਮ ਕਰਦਾ, ਕਿਸੇ ਨੂੰ 2 ਦਿਨ ਕੰਮ ਮਿਲਦਾ, ਜਦੋਂ ਫੋਨ ਲਾਉਂਦੇ ਉਦੋਂ ਹੀ ਜਾਂਦੇ ਆ, ਤੇ ਕਿਸੇ ਨੂੰ ਕੰਮ ਹੀ ਨਹੀਂ ਮਿਲਦਾ, ਹਨਾ। ਇੱਥੇ ਵੇਖ ਲਓ ਵੀ ਇੱਕ ਤਾਂ ਮਹਿੰਗਾਈ ਇੰਨੀ ਜ਼ਿਆਦਾ ਹੋਈ ਪਈ ਆ, ਜਿਹੜਾ ਦੁੱਧ ਦਾ ਪੈਕਟ 3-3 ਡਾਲਰਾਂ ਦਾ ਸੀਗਾ ਪਹਿਲਾਂ, ਉਹ 6-6 7-7 ਡਾਲਰਾਂ ਦਾ ਹੋਇਆ ਪਿਆ ਆ। 3-4 ਸਾਲਾਂ ਦੇ ਵਿੱਚ ਇੰਨੀ ਮਹਿੰਗਾਈ ਵੱਧ ਗਈ, ਬਾਹਲੀ ਪੁਰਾਣੀ ਗੱਲ ਨਹੀਂ ਆਪਾਂ ਕਰਦੇ। ਤੇ ਜਿਹੜੇ ਆਪਣੇ ਆਟਾ ਸੀਗਾ ਉਹ 3-3 4-4 ਡਾਲਰਾਂ ਦਾ ਬੈਗ ਹੁੰਦਾ ਸੀਗਾ, ਉਹ 15-15 16-16 ਡਾਲਰਾਂ ਦਾ ਉਹ ਹੋਇਆ ਪਿਆ। ਤੇ ਗਰੋਸਰੀਆਂ, ਰੈਂਟ, ਘਰਾਂ ਦੇ ਖਰਚੇ, ਹਰੇਕ ਚੀਜ਼ ਨੂੰ ਬਾਈ ਜੀ ਅੱਗ ਲੱਗ ਗਈ ਆ, ਤੇ ਆਮਦਨ ਹੈ ਨਹੀਂ ਗੀ ਤੇ ਖਰਚਾ ਬਾਹਲਾ ਜ਼ਿਆਦੇ ਆ, ਹਨਾ। ਇਸ ਕਰਕੇ ਕੈਨੇਡਾ ਦੇ ਹਾਲਾਤ ਬਾਈ ਜੀ ਬਹੁਤ ਜ਼ਿਆਦੇ ਨਾਜ਼ੁਕ ਹੋਏ ਪਏ ਆ, ਬਹੁਤ ਹਾਲਾਤ ਜਿਹੜੇ ਖਤਮ ਹੋਏ ਪਏ ਆ। ਤੇ ਇੱਕ ਜਿਹੜੀ ਇੱਥੋਂ ਦੀ ਗੌਰਮੈਂਟ ਆ, ਉਹਨੇ ਬਾਈ ਜੀ ਜਿਹੜਾ 8 ਲੱਖ ਜਿਹੜਾ ਬੱਚਾ ਡਿਪੋਰਟ ਕਰਨ ਦੀ ਤਿਆਰੀ ਦੇ ਵਿੱਚ ਬੈਠੀ ਆ, ਕਿ ਜਿਹੜਾ 8 ਲੱਖ ਸਟੂਡੈਂਟ ਹੈਗਾ ਜਿਨ੍ਹਾਂ ਦੇ ਵਰਕ ਪਰਮਿਟ ਹੁਣ ਖਤਮ ਹੋ ਜਾਣੇ ਆ 25 ਵਿੱਚ ਜਾਂ 26 ਵਿੱਚ, ਉਹਨਾਂ ਨੂੰ ਕਹਿੰਦੇ ਵੀ ਚਲੋ ਤੁਸੀਂ ਆਪਦੇ ਘਰਾਂ ਨੂੰ। ਤੇ ਉਹਨਾਂ ਨੇ ਮੰਗ ਕੀਤੀ ਵੀ ਸਾਨੂੰ ਸਾਲ ਜਾਂ 1.5 ਸਾਲ ਦਾ ਹੋਰ ਸਾਨੂੰ ਵਰਕ ਪਰਮਿਟ ਦਿੱਤਾ ਜਾਵੇ, ਤਾਂ ਜੋ ਅਸੀਂ ਇੱਥੇ ਹੋਰ ਸਟੇ ਕਰ ਸਕੀਏ, ਕੋਈ ਪੀਆਰ ਦਾ ਕੋਈ ਹੱਲਾ ਗੁੱਲਾ ਕੋਈ ਨੇੜੇ ਕਰ ਲਈਏ ਨਾ ਕੋਈ ਆਪਦਾ। ਪਰ ਉਹ ਆਂਦਾ ਜਿਹੜਾ ਇੱਥੋਂ ਦਾ ਮਾਰਕ ਮਿਲਰ ਆ, ਉਹ ਕਹਿੰਦਾ ਵੀ ਸਾਡੇ ਤਾਂ ਹੱਥ ਖੜ੍ਹੇ ਆ ਤੇ ਅਸੀਂ ਹੋਰ ਵੀਜ਼ਾ ਨਹੀਂ ਤੁਹਾਨੂੰ ਦੇ ਸਕਦੇ, ਤੁਸੀਂ ਆਪਦਾ ਵੀ ਚਲੋ ਘਰਾਂ ਨੂੰ। ਪਰ ਜਿਹੜੇ ਇੱਥੋਂ ਦੇ ਸਟੂਡੈਂਟ ਆ ਨਾ, ਜਿਨ੍ਹਾਂ ਨੂੰ ਡਿਪੋਰਟ ਕਰਨ ਦੀ ਤਿਆਰੀ 'ਚ ਆ, ਉਹ ਹੜਤਾਲਾਂ ਲਾਈ ਬੈਠੇ, ਇੱਥੇ ਸਟ੍ਰਾਈਕਾਂ ਲਾਈ ਬੈਠੇ ਆ ਵੀ ਅਸੀਂ ਨਹੀਂ ਜਾਣਾ।
ਤੇ ਹੁੰਦਾ ਹੀ ਆ ਬਾਈ ਜੀ, ਹੁਣ ਜਿਨ੍ਹਾਂ ਦਾ ਪਿੱਛੇ ਨਹੀਂ ਕੁਛ ਵਿਚਾਰਿਆਂ ਦਾ ਹੈਗਾ ਤੇ ਉਹ ਫਿਰ ਕਿਹੜੇ ਮੂੰਹ ਨਾਲ ਪਿੰਡ ਮੁੜ ਜਾਣਗੇ ਨਾ, ਪਿੰਡ ਦੇ ਵਿੱਚ ਵੀ ਮਜ਼ਾਕ। ਤੇ ਜਿਹੜੇ ਜਿਹੜੇ ਸੈੱਟ ਆ ਵਿਚਾਰੇ, ਜਿਹੜੇ ਘਰੋਂ ਚੰਗੇ ਆ, ਉਹ ਆਪਦੇ ਪਿੰਡਾਂ ਨੂੰ ਮੁੜੀ ਜਾਂਦੇ ਆ। ਕੋਈ ਮਤਲਬ ਸੈੱਟ ਆ, ਵਾਪਸ ਮੁੜ ਜਾਂਦੇ, ਜਿਹਨਾਂ ਨੂੰ ਨਹੀਂ ਮੁੜਿਆ ਜਾਂਦਾ ਉਹ ਹੋਰ ਪਾਸੇ ਨੂੰ ਚਲੇ ਜਾਂਦੇ ਆ। ਚਲੋ ਅਮਰੀਕਾ ਦੀ, ਇੱਥੋਂ ਅਮਰੀਕਾ ਦੀ ਡੋਂਕੀ ਲਾਈ ਜਾਂਦੇ ਆ ਲੋਕ, ਇੱਥੋਂ ਨਿਕਲੇ ਜਾਂਦੇ ਆ, ਕੋਈ ਆਸਟ੍ਰੇਲੀਆ ਨੂੰ ਵਗੀ ਜਾਂਦਾ। ਤੇ ਬਾਈ ਅੱਜ ਦੇ ਸਮੇਂ ਵਿੱਚ ਜੇ ਤੁਸੀਂ ਫਾਈਲ ਲਾਉਣੀ ਆ, ਮੇਰੇ ਹਿਸਾਬ 'ਚ ਜਿਹੜਾ ਚੰਗਾ ਆਪਦਾ ਰੋਟੀ ਵਧੀਆ ਖਾਂਦਾ, ਮੇਰੇ ਹਿਸਾਬ 'ਚ ਉਹ ਨਾ ਪੰਗਾ ਲਓ ਬਾਹਰ ਦਾ, ਹਨਾ। ਜੇ ਤੁਸੀਂ ਲੈਣਾ ਵੀ ਪੰਗਾ ਤੇ ਬਈ ਆਸਟ੍ਰੇਲੀਆ ਵਰਗੀਆਂ ਕੰਟਰੀਆਂ ਵਿੱਚ, ਨਿਊਜ਼ੀਲੈਂਡ ਵਰਗੀਆਂ 'ਚ ਲਾ ਲਓ, ਹਨਾ। ਹਾਲਾਤ ਤਾਂ ਉੱਥੇ ਵੀ ਬਾਹਲੇ ਵਧੀਆ ਨਹੀਂ, ਪਰ ਕੈਨੇਡਾ ਨਾਲੋਂ ਕੁਛ ਉਹ ਠੀਕ ਆ। ਉੱਥੋਂ ਦੇ ਵੀਰ ਵੀ ਕਹਿੰਦੇ ਹੁੰਦੇ ਆ ਵੀ ਹਾਲਾਤ ਇੱਥੇ ਵੀ ਠੀਕ ਨਹੀਂ, ਰਿਸੈਸ਼ਨ ਸਾਰੀ ਦੁਨੀਆ 'ਚ ਹੀ ਆਇਆ ਜਦੋਂ ਦਾ ਕਰੋਨਾ ਗਿਆ, ਹਾਲਾਤ ਹਰੇਕ ਥਾਂ ਹੀ ਮੰਦੇ ਹੋਏ ਪਏ ਆ। ਹੁਣ ਕਈ ਵੀਰ ਪੁੱਛਦੇ ਹੁੰਦੇ ਯਾਰ ਕਦੋਂ ਸਹੀ ਹੋਊਗਾ? ਬਾਈ ਸਹੀ ਹੋਣ ਦੇ ਹਜੇ ਕੋਈ ਅਸਾਰ ਹੈ ਨਹੀਂ, ਵੀ ਕਹਿੰਦੇ ਆ ਵੀ 27 28 ਤੋਂ ਇਦੂੰ ਗਾਂਹ ਜਾ ਕੇ ਮਾੜਾ ਮਾੜਾ ਜਿਹੜਾ ਕੰਮ ਮਿਲਣ ਲੱਗੂਗਾ, ਪਰ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਇਸ ਕਰਕੇ ਬਾਈ ਜੀ ਆਪਦਾ ਬਾਹਲਾ ਪੈਸਾ ਪੂਸਾ ਲਾ ਕੇ ਨਾ ਕੈਨੇਡਾ ਵਰਗੀਆਂ ਕੰਟਰੀਆਂ 'ਚ ਤੁਰੇ ਜਾਓ। ਆਪਾਂ ਤੁਹਾਡੇ ਫਾਇਦੇ ਲਈ ਕਹਿੰਦੇ ਆ, ਭਲੇ ਲਈ ਕਹਿੰਦੇ ਆ, ਕਿਉਂਕਿ ਤੁਸੀਂ ਮੈਨੂੰ ਸੁਣਦੇ ਆ, ਹਨਾ। ਤੇ ਇਸ ਕਰਕੇ ਬਾਈ ਜੀ ਹਾਲਾਤ ਇਸ ਟਾਈਮ ਕੈਨੇਡਾ ਦੇ ਬਹੁਤ ਜ਼ਿਆਦਾ ਮਾੜੇ ਆ। ਕਈ ਵੀਰ ਕਮੈਂਟ ਕਰਦੇ ਹੁੰਦੇ ਆ ਕਿ ਤੂੰ ਕੈਨੇਡਾ ਨੂੰ ਭੰਡਦਾ ਜੇ ਉਹ, ਮੈਂ ਭੰਡਦਾ ਨਹੀਂ ਬਾਈ ਜੀ, ਮੈਂ ਇੱਥੋਂ ਦੇ ਹਾਲਾਤ ਵੇਖੇ, ਕਿੰਨੇ ਬੱਚੇ ਸੁਸਾਈਡ ਕਰੀ ਜਾਂਦੇ ਆ, ਹਾਰਟ ਅਟੈਕ ਹੋਈ ਜਾਂਦੇ। ਉਹਦਾ ਵੱਡਾ ਕਾਰਨ ਇਹੋ ਹੀ ਆ ਵੀ ਖਰਚਾ ਜ਼ਿਆਦਾ ਆ, ਬਣਦਾ ਕੱਖ ਨਹੀਂ, ਪਿੱਛੇ ਮੁੜਨ ਨਹੀਂ ਜੋਗੇ ਹੁੰਦੇ। ਕਈ ਇੱਥੇ ਬੱਚੇ ਵੇਖੇ ਆ, ਵੀਡੀਓ ਵੇਖੀਆਂ, ਜਿਹੜੇ ਵਿਚਾਰੇ ਰੁਲਦੇ ਫਿਰਦੇ ਆ ਡਿਪਰੈਸ਼ਨ ਦੇ ਵਿੱਚ, ਬੈਗ ਕੋਲੇ ਰੱਖਿਆ, ਵਿਚਾਰੇ ਕਿੱਥੇ ਕਿਤੇ ਸੌਂਦੇ। ਹਾਲਾਤ ਬਹੁਤ ਮਾੜੇ ਹੋਏ ਪਏ ਇੱਥੋਂ ਦੇ, ਬਹੁਤ ਜ਼ਿਆਦਾ। ਇਸ ਕਰਕੇ ਬਾਈ ਜੀ ਆਪਦਾ ਪਹਿਲਾਂ ਹੀ ਸੋਚ ਵਿਚਾਰ ਕੇ ਚੱਲੋ, ਇਹ ਵੀ ਨਹੀਂ ਵੀ ਐਵੇਂ ਮਤਲਬ ਵੀ ਅਸੀਂ ਕੈਨੇਡਾ ਹੀ ਜਾਣਾ, ਕੈਨੇਡਾ ਹੀ ਜਾਣਾ, ਗਵਾਂਢੀ ਚਲਿਆ ਗਿਆ। ਜੇ ਗਵਾਂਢੀ ਕੋਲੇ 4 ਕਿੱਲੇ ਜ਼ਮੀਨ ਦੇ ਆ ਤੇ ਉਹ ਕੈਨੇਡਾ ਚਲਿਆ ਗਿਆ, ਜੇ 100 ਕਿੱਲਾ ਬੰਦਾ ਵਾਹੀ ਕਰਦਾ, ਉਹਨੂੰ ਐਂ ਹੋ ਜਾਂਦਾ ਵੀ ਯਾਰ ਮੈਂ ਵੀ ਛੱਡ ਕੇ ਕੈਨੇਡਾ ਹੀ ਜਾਵਾਂ, ਵੀ ਪਤਾ ਨਹੀਂ ਕੈਨੇਡਾ 'ਚ ਕੀ ਆ ਨਾ ਜਿਹੜਾ ਵੀ ਸਾਨੂੰ ਨਹੀਂ ਮਿਲਿਆ। ਇਸ ਕਰਕੇ ਬਾਈ ਜੀ ਆਪਦਾ ਮੈਂ ਇਹ ਗੱਲ ਕਹਿੰਦਾ ਵੀ ਕੈਨੇਡਾ ਵਰਗੀਆਂ ਜਿਹੜੀਆਂ ਕੰਟਰੀਆਂ ਬਹੁਤ ਵਧੀਆ ਕੰਟਰੀਆਂ, ਪਰ ਆਪਾਂ ਕਰਨ ਕੀ ਆਉਣੇ ਆ? ਕਰਨ ਤਾਂ ਆਪਾਂ ਜੌਬ ਆਉਣੇ ਆ, ਆਪਾਂ ਵਧੀਆ ਤੋਂ ਕੀ ਲੈਣਾ? ਜੇ ਆਪਾਂ ਨੂੰ ਜੌਬਾਂ ਹੀ ਨਹੀਂ ਮਿਲੀਆਂ, ਕੰਮ ਹੀ ਨਹੀਂ ਮਿਲਿਆ, ਫਿਰ ਆਪਾਂ ਤਾਂ ਯਾਰ ਪਿੰਡ ਵਧੀਆ, ਆਪਦੇ ਆਪਦੇ ਘਰੇ ਵਧੀਆ, ਜਿੱਥੇ ਤੁਹਾਨੂੰ ਹਰੇਕ ਚੀਜ਼ ਘਰ ਦੀ ਤਾਂ ਹੈਗੀ ਆ, ਘਰੇ ਆਪਣਾ ਪਾਣੀ ਵੀ ਆਪਦਾ, ਇੱਥੇ ਪਾਣੀ ਵੀ ਮੁੱਲ ਦਾ। ਆਪਣੇ ਘਰਾਂ ਦੇ ਵਿੱਚ ਕਣਕ ਦੇ ਡਰਮ ਭਰੇ ਪਏ ਹੁੰਦੇ ਆ, ਇੱਥੇ ਬਾਈ ਜੀ ਕਣਕ ਵੀ ਮੁੱਲ ਦੀ। ਆਪਾਂ ਸਬਜ਼ੀ ਲਾ ਲੈਂਦੇ ਆ ਘਰਾਂ ਦੇ ਵਿੱਚ, ਖੇਤਾਂ 'ਚ ਸਬਜ਼ੀ ਵਾਧੂ ਹੋ ਜਾਂਦੀ, ਇੱਥੇ ਸਬਜ਼ੀ ਵੀ ਮੁੱਲ ਦੀ। ਬਾਕੀ ਆਪਦਾ ਘਰ ਹੁੰਦਾ, ਆਪਣੇ ਪਿਓ ਦਾਦੇ ਨੇ ਬਣਾਇਆ, ਉਹਦਾ ਰੈਂਟ ਨਹੀਂ ਦੇਣਾ ਹੁੰਦਾ। ਇੱਥੇ ਘਰ ਵੀ ਸਾਰੇ ਕਿਰਾਏ ਤੇ ਰੈਂਟ ਦੇਣਾ ਹੁੰਦਾ। ਇੱਥੇ ਬਾਈ ਜੀ ਇਸ ਟਾਈਮ ਹਾਲਾਤ ਬਹੁਤ ਜ਼ਿਆਦਾ ਮੰਦੇ ਆ। ਇਸ ਕਰਕੇ ਆਪਦਾ ਜੋ ਵੀ ਸਟੈਪ ਚੱਕਣਾ ਸੋਚ ਸਮਝ ਕੇ ਚੱਕਿਓ। ਤੇ ਬਾਕੀ ਜਿਹੜੇ ਕਮੈਂਟ ਕਰਦੇ ਆ ਕਿੰਤੂ ਪਰੰਤੂ, ਉਹਨਾਂ ਨੇ ਤਾਂ ਕਰੀ ਜਾਣਾ, ਜਿਹੜੇ ਸੁਣਨ ਵਾਲੇ ਆ ਉਹ ਸੁਣ ਲੈਂਦੇ ਆ। ਤੇ ਗੱਲਾਂ ਬਾਤਾਂ ਬਾਬੇ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਕਿਸੇ ਵੀਰ ਭੈਣ ਨੂੰ ਪਤਾ ਲੱਗ ਸਕੇ ਕਿ ਅੱਜ ਦਾ ਜਿਹੜਾ ਸਮਾਂ ਬਾਈ ਜੀ ਕੈਨੇਡਾ ਦਾ ਹਾਲਾਤ ਜਿਹੜੇ ਬਹੁਤੇ ਚੰਗੇ ਨਹੀਂਗੇ। ਧੰਨਵਾਦ ਜੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।